ਜਿੱਥੇ ਵੱਡੇ ਵੱਡੇ ਆਪਣੀਆਂ ਕਿਤਾਬਾਂ ਲਿਖਣ ਦੇ ਵਿੱਚ ਨਾਕਾਮ ਹੋ ਜਾਂਦੇ ਨੇ, ਉੱਥੇ ਹੀ ਇੱਕ ਲੁਧਿਆਣੇ ਦੀ ਬੱਚੀ ਦੇ ਨਾਲ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ, ਜਿਸ ਨੇ ਮਹਿਜ਼ 6 ਸਾਲ ਦੀ ਉਮਰ ਦੇ ਵਿੱਚ ਦੋ ਕਿਤਾਬਾਂ ਲਿਖੀਆਂ। ऑथर अभी बने नहीं, आप कह रहे हो बड़े होकर बनना ऑथर, फिर ऑथर तो अभी नहीं बन गए आप?
अभी बनी हूँ।
हाँ, तो फिर बड़े होकर क्या बनोगे?
बड़े होकर डॉक्टर।
ਖਾਸੀਅਤ ਇਹ ਸੀ ਕਿ ਬਹੁਤ ਜਲਦੀ ਪਿਕ ਕਰਨ ਲੱਗ ਗਈ। ਮਤਲਬ ਅਸੀਂ ਇੱਕ ਜਾਂ ਦੋ ਵਾਰ ਰਿਪੀਟ ਕਰਾਂਗੇ ਤਾਂ ਤੀਜੀ ਵਾਰ ਸ਼ੀ could say almost 80% ਉਹਦਾ ਇਹਨੂੰ ਆਉਣ ਲੱਗ ਗਿਆ ਸੀਗਾ।
ਹੂੰ
ਸੋ ਹੌਲੀ ਹੌਲੀ ਕਰਦੇ ਇਹਨੇ ਆਲਮੋਸਟ 100 ਕੁ ਸ਼ਲੋਕ ਸਿੱਖ ਲਏ ਸੀ till the age of 5 years.
ਹੂੰ
ਉਸ ਤੋਂ ਬਾਅਦ ਇਹਦੀ ਮਦਰ ਇੱਕ ਦਿਨ ਆਪਣੀ ਬੁੱਕ ਲਿਖ ਰਹੇ ਸੀਗੇ। ਸ਼ੀ ਵਾਸ ਮਤਲਬ ਬਹੁਤ ਦੇਰ ਦੀ ਬੁੱਕ ਲਿਖ ਰਹੇ ਸੀਗੇ ਤੇ ਬੱਚੇ ਨੇ ਪੁੱਛਿਆ ਕਿ ਆਪ ਕਿਆ ਕਰ ਰਹੇ ਸੀ? ਇਹਦੀ ਮਦਰ ਡਾਕਟਰ ਆਵਿਕਾ ਨੇ ਕਿਹਾ ਕਿ ਮੈਂ ਬੁੱਕ ਲਿਖ ਰਹੀ ਹਾਂ। ਸੋ ਇਹਦੀ ਅੰਦਰੋਂ ਜਿਗਿਆਸਾ ਹੋ ਗਈ ਕਿ ਬੁੱਕ ਲਿਖ ਕੇ क्या होता है। ਫਿਰ ਇਹਦੀ ਮਦਰ ਨੇ ਦੱਸਿਆ ਕਿ ਆਪ ਆਥਰ ਬਣ ਜਾਤੇ ਹੋ। ਫਿਰ ਇਹਨੇ ਇੱਕ ਰੱਟ ਜਿਹੀ ਲਗਾ ਲਈ ਕਿ ਮੈਂ ਵੀ ਆਥਰ ਬਣਨਾ।
ਜੀ।
8 ਮਹੀਨੇ ਦੇ ਵਿੱਚ ਉਹਨੇ ਸਾਰੀ ਇਲਸਟ੍ਰੇਸ਼ਨਸ, ਡਰਾਇੰਗਸ ਉਹਦੀਆਂ ਆਪ ਬਣਾਈਆਂ ਔਰ ਨਾਲ ਉਹਦੇ ਵਿੱਚ ਸ਼ਲੋਕ ਨੇ ਜਿਹਦੇ ਮੀਨਿੰਗਸ ਨੇ, ਔਰ not only that, ਉਹਨੇ ਸ਼ਲੋਕ ਕਿਵੇਂ ਸਿੱਖੇ। ਸੋ ਦੋ ਵੋਲਿਊਮਸ ਦੇ ਵਿੱਚ ਹੈਗੀ book, My Journey of Learning 100 Shlokas, ਜਿਹਦੇ ਵਿੱਚ ਦੱਸਿਆ ਹੋਇਆ ਕਿ 100 ਸ਼ਲੋਕ ਦੀ ਜਰਨੀ ਕਿਵੇਂ ਸੀਗੀ, ਔਰ ਸੈਕੰਡ ਪਾਰਟ ਦੇ ਵਿੱਚ ਹੈ How to Learn 100 Shlokas Easily, ਜਿਹਦੇ ਵਿੱਚ ਡਿਟੇਲ ਚ ਮੈਂਸ਼ਨ ਹੈ ਕਿ ਉਹਨੇ ਕਿਵੇਂ ਸਿੱਖੇ।
ਹੂੰ ਹੂੰ ਹੂੰ
ਜਿਵੇਂ ਜਦੋਂ ਇਹਨੇ ਸਾਰਾ ਕੁਝ ਕਰ ਲਿਆ, then ਉਹਦੀ ਬੁੱਕ ਪਬਲਿਸ਼ ਹੋਈ। ਅਸੀਂ ਕਮਰਸ਼ੀਅਲੀ ਬੁੱਕ ਪਬਲਿਸ਼ ਕਰਾਈ ਦੋਨੋਂ ਵੋਲਿਊਮਸ।
ਹੂੰ
6 ਇਅਰਸ ਤੇ ਪ੍ਰੋਬੇਬਲੀ ਕਿਸੇ ਹੋਰ ਦੀ ਬੁੱਕ ਨਹੀਂ ਆਈ ਹੋਣੀ।
ਹਾਂ
ਸੋ ਅਸੀਂ ਗਿਨੀਜ਼ ਵਰਲਡ ਰਿਕਾਰਡ ਤੇ ਚੈੱਕ ਕੀਤਾ, ਸਾਨੂੰ ਕੋਈ ਉਸ ਇੱਦਾਂ ਦਾ ਡੇਟਾ ਨਹੀਂ ਲੱਗਿਆ, because ਜਿਹੜਾ ਇਹ ਰਿਕਾਰਡ ਇਹਦਾ ਹੈਗਾ, ਇਹ ਇਸ ਤੋਂ 3 ਸਾਲ ਵੱਡੀ ਲੜਕੀ ਦਾ ਸੀਗਾ।
ਹਾਂ ਓਕੇ।
ਫੋਨ ਤੋਂ ਤਾਂ ਸਾਨੂੰ ਬਹੁਤ ਜ਼ਿਆਦਾ ਅਸੀਂ ਡਰਦੇ ਹਾਂ, ਮਤਲਬ ਕਿ ਬਸ ਸ਼ੁਰੂ ਹੀ ਨਾ ਹੋਏ।
ਹਾਂ ਹਾਂ ਜੀ।
ਇਸ ਲਈ ਸਾਡੀ ਪੂਰੀ ਕੋਸ਼ਿਸ਼ ਸੀਗੀ ਕਿ ਫੋਨ ਨਾ ਫੜਾਈਏ।
ਹਾਂ
ਤੇ ਉਹਦੇ ਲਈ ਜਦ ਫੋਨ ਨਹੀਂ ਦੇਣਾ ਤੇ ਬੱਚੇ ਨੂੰ ਫਿਰ ਕਿਤੇ ਤਾਂ ਐਂਗੇਜ ਬੱਚਾ ਹੋਣਾ ਚਾਹੀਦਾ।
ਬਿਲਕੁਲ। ਹੂੰ ਹੂੰ ਹਾਂ, ਬੁੱਕ ਖੋਲ ਕੇ ਦਿਖਾਓਗੇ ਕਿ ਕੀ ਕੀ ਬੱਚੀ ਨੇ ਲਿਖਿਆ ਤੇ ਕੀ ਕੀ ਬਣਾਇਆ ਹੈ?
ਫਿਰ ਜਿਹੜੀ ਉਹਦੀ ਆਪਣੀ ਰੁਚੀ ਸੀ, ਅਸੀਂ ਉਹਨੂੰ ਹੀ ਵਧਾਵਾ ਦਿੱਤਾ।
ਹਾਂਜੀ, ਇਹ ਸੋ ਬੁੱਕ ਦਾ ਟਾਈਟਲ ਹੈਗਾ My Journey of Learning 100 Shlokas: Baby Steps to Success.
ਹਾਂ ਹਾਂ
So ਇਹ ਇਨੀਸ਼ੀਅਲ ਪੇਜਸ ਹੈਗੇ, ਮੈਂ ਟਰਨ ਕਰ ਲੈਣਾ।
ਹਾਂ ਜੀ ਜੀ ਜੀ। ਇਹ ਫਸਟ ਵਨ ਜਦੋਂ ਦੱਸ ਰਹੇ ਸੀ ਤੁਸੀਂ 8 ਮਹੀਨਿਆਂ ਦੀ ਜਦੋਂ ਬੱਚੀ ਸੀ, ਇਹਦੇ ਮੂੰਹ ਚੋਂ ਨਿਕਲਿਆ ਸੀ।
ਹਾਂਜੀ, ਸੋ ਉਹਦੀ ਸਟਾਰਟਿੰਗ ਇਦਾਂ ਹੋਈ ਸੀ, ਓਮ ਜੈ ਜਗ ਜਦੋਂ ਉਹਨੇ ਬੋਲਿਆ ਸੀਗਾ, ਔਰ ਉਹਦੇ ਨਾਲ ਦੀ ਇਲਸਟ੍ਰੇਸ਼ਨ ਹੈਗੀ ਹੈ ਕਿ ਇੱਕ ਬੱਚਾ ਹੈਗਾ ਆਪਣੀ ਮਾਂ ਦੀ ਗੋਦੀ ਦੇ ਵਿੱਚ।
ਹੈ। ਹਾਂ ਜੀ। ਹੂੰ ਦੇਖੀਏ, ਅੱਜ ਕੱਲ੍ਹ ਦੇ ਜਿਹੜੇ ਬੱਚੇ ਹੁੰਦੇ ਨੇ ਉਹ ਵੱਡਿਆਂ ਨੂੰ ਵੀ ਪਿੱਛੇ ਮਾਤ ਪਾਉਂਦੇ ਹੋਏ ਅੱਗੇ ਚੱਲਦੇ ਰਹਿੰਦੇ ਨੇ। ਤਾਂ ਜਿਸ ਤਰ੍ਹਾਂ ਸਮਾਜ ਅੱਗੇ ਵੱਧਦਾ ਜਾ ਰਿਹਾ, ਬੱਚਿਆਂ ਦੀ ਸੋਚ ਦੇ ਵਿੱਚ ਵੀ ਬਹੁਤ ਫਰਕ ਆਉਂਦਾ ਜਾ ਰਿਹਾ। ਜਿੱਥੇ ਵੱਡੇ ਵੱਡੇ ਆਪਣੀਆਂ ਕਿਤਾਬਾਂ ਲਿਖਣ ਦੇ ਵਿੱਚ ਨਾਕਾਮ ਹੋ ਜਾਂਦੇ ਨੇ, ਉੱਥੇ ਹੀ ਇੱਕ ਲੁਧਿਆਣੇ ਦੀ ਬੱਚੀ ਦੇ ਨਾਲ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ, ਜਿਸ ਨੇ ਮਹਿਜ਼ 6 ਸਾਲ ਦੀ ਉਮਰ ਦੇ ਵਿੱਚ ਦੋ ਕਿਤਾਬਾਂ ਲਿਖੀਆਂ। ਸੰਸਕ੍ਰਿਤ, ਜਿਹਨੂੰ ਬਹੁਤ ਮੁਸ਼ਕਿਲ ਭਾਸ਼ਾ ਵੀ ਕਿਹਾ ਜਾਂਦਾ ਹੈ ਤੇ ਟ੍ਰੈਡੀਸ਼ਨਲ ਭਾਸ਼ਾ ਵੀ ਹੈ ਭਾਰਤ ਦੀ, ਤਾਂ ਉਸ ਦੇ ਸ਼ਲੋਕਾਂ ਨੂੰ ਅੰਗਰੇਜ਼ੀ ਦੇ ਵਿੱਚ ਇੱਕ ਕਿਤਾਬ ਦਾ ਰੂਪ ਦਿੱਤਾ। ਦੋ ਕਿਤਾਬਾਂ ਉਸ ਬੱਚੀ ਨੇ ਲਿਖੀਆਂ। ਸਾਡੇ ਨਾਲ ਇਸ ਸਮੇਂ ਉਹ ਬੱਚੀ ਵੀ ਮੌਜੂਦ ਹੈ ਤੇ ਉਸ ਦੇ ਮਾਤਾ-ਪਿਤਾ ਵੀ ਮੌਜੂਦ ਨੇ। ਮਾਤਾ-ਪਿਤਾ ਦੋਨੋਂ ਡਾਕਟਰ ਨੇ, ਤਾਂ ਗੱਲਬਾਤ ਵੀ ਕਰਦੇ ਹਾਂ। ਸਾਡੇ ਨਾਲ ਡਾਕਟਰ ਸੰਚਿਤ ਨੇ ਤੇ ਡਾਕਟਰ ਰਾਵਿਕਾ ਤੇ ਉਹਨਾਂ ਦੀ 6 ਸਾਲਾ ਬੱਚੀ ਅਨਾਇਸ਼ਾ ਮੌਜੂਦ ਹੈ ਤੇ ਹੱਥ ਦੇ ਵਿੱਚ ਇੱਕ ਸਰਟੀਫਿਕੇਟ ਤੁਸੀਂ ਦੇਖ ਸਕਦੇ ਹੋ। ਇਹਨਾਂ ਦੇ ਆਮ ਸਰਟੀਫਿਕੇਟ ਨਹੀਂ ਹੈ, ਇਹ ਗਿਨੀਸ ਵਰਲਡ ਰਿਕਾਰਡ ਦਾ ਸਰਟੀਫਿਕੇਟ ਹੈ ਕਿ ਵਰਲਡ ਰਿਕਾਰਡ ਇਸ ਬੱਚੀ ਨੇ ਬਣਾਇਆ ਕਿ 6 ਸਾਲਾਂ ਦੀ ਉਮਰ ਦੇ ਵਿੱਚ ਦੋ ਕਿਤਾਬਾਂ ਜਿਹੜੀਆਂ ਨੇ ਉਹ ਪਬਲਿਸ਼ ਕਰ ਦਿੱਤੀਆਂ, ਔਰ ਕਿਤਾਬਾਂ ਵੀ ਐਸੀਆਂ ਜਿਹੜੇ ਸੰਸਕ੍ਰਿਤ ਦੇ ਸ਼ਲੋਕ ਨੇ ਜਿਨ੍ਹਾਂ ਦੇ ਵਿੱਚ ਲਿਖੇ ਹੋਏ ਨੇ। ਪਹਿਲਾਂ ਉਸ ਦੇ ਪਿਤਾ ਦੇ ਨਾਲ ਗੱਲਬਾਤ ਸ਼ੁਰੂ ਕਰਦੇ ਹਾਂ। ਸਰ, ਕਿਸ ਤਰ੍ਹਾਂ ਇਹ ਵਰਲਡ ਰਿਕਾਰਡ ਬਣਿਆ, ਸ਼ੁਰੂਆਤ ਕਿੱਥੋਂ ਹੋਈ, ਇਸ ਦਾ ਬੂਟਾ ਕਦੋਂ ਲੱਗਿਆ?
ਇਸ ਦਾ ਬੂਟਾ ਸਾਨੂੰ ਵੀ ਰੈਟਰੋਸਪੈਕਟਿਵਲੀ ਪਤਾ ਲੱਗਿਆ ਕਿ ਕਦੋਂ ਬੂਟਾ ਲੱਗਿਆ, because ਜਦੋਂ ਅਸੀਂ ਇਹ ਜਰਨੀ ਸ਼ੁਰੂ ਕੀਤੀ ਸੀ, ਆਲਮੋਸਟ 8 ਮਹੀਨੇ ਦੀ ਸੀਗੀ ਜਦੋਂ ਇਹ ਘਰੇ ਜਿਹੜੀ ਆਰਤੀ ਸੀ ਉਹਦੇ ਵਿੱਚੋਂ ਵਰਡਸ ਪਿਕ ਕਰਨ ਲੱਗ ਗਈ।
ਹਾਂ ਜੀ। ਹੂੰ
ਬਸ because ਸਾਨੂੰ ਲੱਗਿਆ ਕਿ ਉਹ ਵਰਡਸ ਬਹੁਤ ਅੱਛੀ ਤਰ੍ਹਾਂ ਪਿਕ ਕਰ ਰਹੀ ਹੈ, ਤਾਂ ਅਸੀਂ ਥੋੜ੍ਹੀ ਥੋੜ੍ਹੀ ਉਹਨੂੰ ਸੰਸਕ੍ਰਿਤ ਸਿਖਾਣੀ ਸ਼ੁਰੂ ਕਰਤੀ।
ਹੂੰ ਹੂੰ
ਇਹ ਨਹੀਂ ਕਿ ਸਾਨੂੰ ਆਉਂਦੀ ਸੀ, ਅਸੀਂ ਵੀ ਥੋੜ੍ਹਾ ਬਹੁਤ ਪੜ੍ਹ ਕੇ ਥੋੜ੍ਹਾ ਬਹੁਤ ਇਹਨੂੰ ਸਿਖਾਉਣਾ ਸ਼ੁਰੂ ਕਰਤਾ।
ਹੂੰ
ਬੇਸਿਕ ਜਿਹੜੇ ਸ਼ਲੋਕ ਨੇ ਉਹ ਸਿਖਾਣੇ ਸ਼ੁਰੂ ਕਰਤੇ। ਖਾਸੀਅਤ ਇਹ ਸੀ ਕਿ ਬਹੁਤ ਜਲਦੀ ਪਿਕ ਕਰਨ ਲੱਗ ਗਈ। ਮਤਲਬ ਅਸੀਂ ਇੱਕ ਜਾਂ ਦੋ ਵਾਰ ਰਿਪੀਟ ਕਰਾਂਗੇ ਤਾਂ ਤੀਜੀ ਵਾਰ ਸ਼ੀ could say almost 80% ਉਹਦਾ ਇਹਨੂੰ ਆਉਣ ਲੱਗ ਗਿਆ ਸੀਗਾ।
ਹੂੰ ਹੂੰ
ਸੋ ਹੌਲੀ ਹੌਲੀ ਕਰਦੇ ਇਹਨੇ ਆਲਮੋਸਟ 100 ਕੁ ਸ਼ਲੋਕ ਸਿੱਖ ਲਏ ਸੀ till the age of 5 years।
ਹੂੰ
ਉਦੋਂ ਤੱਕ ਵੀ ਅਸੀਂ ਕੁਝ ਬੁੱਕ ਬਾਰੇ ਕੁਝ ਐਦਾਂ ਸੀਰੀਅਸਲੀ ਕੁਝ ਸੋਚਿਆ ਨਹੀਂ ਸੀਗਾ, ਬਟ ਸਿਰਫ ਅਸੀਂ ਇੱਕ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਅਪਲਾਈ ਕੀਤਾ ਤਾਂ ਉਹਨਾਂ ਨੇ ਸਾਨੂੰ ਰੈਕਗਨਾਈਜ਼ ਕੀਤਾ ਕਿ ਯੰਗੈਸਟ ਪਰਸਨ ਔਰ ਸੌਰੀ, ਮਤਲਬ at the age of 5 years 100 ਸ਼ਲੋਕ ਆਉਣ ਲਈ ਉਹਨੂੰ ਸਨਮਾਨਿਤ ਕੀਤਾ ਉਹਨਾਂ ਨੇ।
ਹੂੰ ਹੂੰ ਜੀ।
ਉਸ ਤੋਂ ਬਾਅਦ ਇਹਦੀ ਮਦਰ ਇੱਕ ਦਿਨ ਆਪਣੀ ਬੁੱਕ ਲਿਖ ਰਹੇ ਸੀਗੇ, ਸ਼ੀ ਵਾਸ ਮਤਲਬ ਬਹੁਤ ਦੇਰ ਦੀ ਬੁੱਕ ਲਿਖ ਰਹੇ ਸੀਗੇ, ਤੇ ਬੱਚੇ ਨੇ ਪੁੱਛਿਆ ਕਿ ਆਪ ਕਿਆ ਕਰ ਰਹੇ ਹੋ?
ਹੂੰ
ਤੇ ਇਹਦੀ ਮਦਰ ਡਾਕਟਰ ਰਾਵਿਕਾ ਨੇ ਕਿਹਾ ਕਿ ਮੈਂ ਬੁੱਕ ਲਿਖ ਰਹੀ ਹਾਂ।
ਹੂੰ
ਸੋ ਇਹਦੀ ਅੰਦਰੋਂ ਜਿਗਿਆਸਾ ਹੋ ਗਈ ਕਿ ਬੁੱਕ ਲਿਖ ਕੇ क्या होता है। ਫਿਰ ਇਹਦੀ ਮਦਰ ਨੇ ਦੱਸਿਆ ਕਿ ਆਪ ਆਥਰ ਬਣ ਜਾਤੇ ਹੋ।
ਹੂੰ
ਫਿਰ ਇਹਨੇ ਇੱਕ ਰੱਟ ਜਿਹੀ ਲਗਾ ਲਈ ਕਿ ਮੈਂ ਵੀ ਆਥਰ ਬਣਨਾ ਹੈ।
ਜੀ।
ਉਹ ਦਿਨ ਸੀਗਾ ਤੇ ਅੱਜ ਦਾ ਦਿਨ ਹੈ।
ਹਾਂ
ਉਸ ਤੋਂ ਬਾਅਦ ਇਹਦੀ ਮਦਰ ਨੇ ਆਪਣੀ ਬੁੱਕ ਬਿਲਕੁਲ ਸਾਈਡ ਤੇ ਕਰਤੀ ਕਿ ਇਹਦਾ ਪਹਿਲਾਂ ਮਦਰ ਦਾ ਟਾਰਗੇਟ ਸੀ ਕਿ ਮੈਂ 1 ਮੰਥ ਦੇ ਪਬਲਿਸ਼ ਕਰਾ ਲੈਣੀ ਹੈ।
ਹਾਂ
ਉਹਨੇ ਆਪਣੀ ਬੁੱਕ ਸਾਈਡ ਤੇ ਕਰਤੀ ਤੇ ਬੱਚੇ ਦੀ, because ਇਹ ਰੁਚੀ ਹੋਣਾ ਸਾਨੂੰ ਲੱਗਦਾ ਹੈ ਕਿ ਐਕਸੈਪਸ਼ਨਲ ਜਿਹੀ ਗੱਲ ਹੈ ਤੇ because it is exceptional, ਉਹਨੂੰ ਪ੍ਰਮੋਟ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਹਾਂ ਹਾਂ ਹਾਂ
ਸੋ ਉਹਨੇ ਬੁੱਕ ਲਿਖਣੀ ਸ਼ੁਰੂ ਕਰਤੀ।
ਹੂੰ
8 ਮਹੀਨੇ ਦੇ ਵਿੱਚ ਉਹਨੇ ਸਾਰੀ ਇਲਸਟ੍ਰੇਸ਼ਨਸ, ਡਰਾਇੰਗਸ ਉਹਦੀਆਂ ਆਪ ਬਣਾਈਆਂ ਔਰ ਨਾਲ ਉਹਦੇ ਵਿੱਚ ਸ਼ਲੋਕ ਨੇ ਜਿਹਦੇ ਮੀਨਿੰਗਸ ਨੇ, ਔਰ not only that, ਉਹਨੇ ਸ਼ਲੋਕ ਕਿਵੇਂ ਸਿੱਖੇ।
ਹਾਂ ਹਾਂ
ਸੋ ਦੋ ਵੋਲਿਊਮਸ ਦੇ ਵਿੱਚ ਹੈਗੀ book, My Journey of Learning 100 Shlokas, ਜਿਹਦੇ ਵਿੱਚ ਦੱਸਿਆ ਹੋਇਆ ਕਿ 100 ਸ਼ਲੋਕ ਦੀ ਜਰਨੀ ਕਿਵੇਂ ਸੀਗੀ, ਔਰ ਸੈਕੰਡ ਪਾਰਟ ਦੇ ਵਿੱਚ ਹੈ How to Learn 100 Shlokas Easily, ਜਿਹਦੇ ਵਿੱਚ ਡਿਟੇਲ ਚ ਮੈਂਸ਼ਨ ਹੈ ਕਿ ਉਹਨੇ ਕਿਵੇਂ ਸਿੱਖੇ।
ਹੂੰ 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 ਹਾਂ
ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਨਾ ਕਿ ਦੋ ਤਿੰਨ ਵਾਰ ਅਸੀਂ ਬੋਲਿਆ, ਉਹਨੂੰ ਯਾਦ ਹੋ ਗਿਆ।
ਹੂੰ ਜੀ
Not only that, ਉਹਦੀ ਮਦਰ ਸਬਕੌਂਸ਼ੀਅਸ ਕੰਡੀਸ਼ਨਿੰਗ ਵੀ ਕਰਦੀ ਸੀਗੀ, because ਇੱਕ ਸੰਸਕ੍ਰਿਤ ਤੁਹਾਨੂੰ ਪਤਾ ਇਹੋ ਜਿਹੀ ਭਾਸ਼ਾ ਨੂੰ ਸਿੱਖਣਾ ਇੰਨਾ ਈਜ਼ੀ ਨਹੀਂ ਹੈਗਾ।
ਹਾਂ ਹੂੰ ਬਿਲਕੁਲ
ਸੋ ਉਹਦੇ ਨਾਲ ਉਹ ਇੰਬਾਈਬ ਕਰਨ ਲੱਗ ਗਈ।
ਹੂੰ
ਛੋਟੀ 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 ਚੀਜ਼ ਵੀ ਉਹਨੂੰ, ਮੰਨ ਲਓ ਕੁਛ ਦੂਰੋਂ ਹੀ ਕੋਈ ਸੰਸਕ੍ਰਿਤ ਵਰਡ ਦਿਖਣਾ ਤਾਂ ਉਹਨੇ ਆਪ ਹੀ ਪਿਕ ਕਰ ਲੈਣਾ ਕਿ ਇਹ ਕਿੱਥੇ ਪੜਿਆ ਸੀਗਾ।
ਹੂੰ ਹਾਂ ਹੂੰ
ਇਹ ਕਰ ਕਰਕੇ ਫਾਈਨਲੀ ਜਦੋਂ ਇਹਨੇ ਸਾਰਾ ਕੁਝ ਕਰ ਲਿਆ, then ਉਹਦੀ ਬੁੱਕ ਪਬਲਿਸ਼ ਹੋਈ। ਅਸੀਂ ਕਮਰਸ਼ੀਅਲੀ ਬੁੱਕ ਪਬਲਿਸ਼ ਕਰਾਈ, ਦੋਨੋਂ ਵੋਲਿਊਮਸ।
ਹੂੰ
ਔਰ ਉਸ ਤੋਂ ਬਾਅਦ ਇੱਕ ਦਿਨ ਅਸੀਂ ਇੱਦਾਂ ਹੀ ਬੈਠੇ ਸੀਗੇ ਤੇ ਗੱਲ ਚੱਲ ਰਹੀ ਸੀ ਕਿ ਬੁੱਕ ਤਾਂ ਚਲੋ ਆ ਗਈ ਹੁਣ।
ਹੂੰ
Then ਅਸੀਂ ਬਾਈ ਚਾਂਸ ਹੀ ਸੋਚਿਆ ਕਿ ਸਾਡੇ ਇੱਕ ਰਿਲੇਟਿਵ ਨਾਲ ਗੱਲ ਹੋਈ, ਕਹਿੰਦੇ 6 ਇਅਰਸ ਤੇ ਪ੍ਰੋਬੇਬਲੀ ਕਿਸੇ ਹੋਰ ਦੀ ਬੁੱਕ ਨਹੀਂ ਆਈ ਹੋਣੀ।
ਹਾਂ
ਸੋ ਅਸੀਂ ਗਿਨੀਜ਼ ਵਰਲਡ ਰਿਕਾਰਡ ਤੇ ਚੈੱਕ ਕੀਤਾ, ਸਾਨੂੰ ਕੋਈ ਉਸ 'ਚ ਇੱਦਾਂ ਦਾ ਡੇਟਾ ਨਹੀਂ ਲੱਗਿਆ, because ਜਿਹੜਾ ਇਹ ਰਿਕਾਰਡ ਇਹਦਾ ਹੈਗਾ, ਇਹ ਇਸ ਤੋਂ 3 ਸਾਲ ਵੱਡੀ ਲੜਕੀ ਦਾ ਸੀਗਾ।
ਹਾਂ ਓਕੇ
ਸੋ ਅਸੀਂ ਉਹਦੇ ਲਈ ਫਿਰ ਤਿਆਰੀ ਤਾਂ ਕੀ ਸੀਗੀ, ਸਾਡੇ ਕੋਲ ਬੁੱਕ ਸੀਗੀ, ਸਾਡੇ ਕੋਲ ਸਾਰਾ ਕੁਝ ਸੀਗਾ, ਉਹ ਅਸੀਂ ਐਪਲੀਕੇਸ਼ਨ ਸਬਮਿਟ ਕਰਤੀ।
ਹਾਂ ਹਾਂ
ਸੋ ਐਪਲੀਕੇਸ਼ਨ ਪ੍ਰੋਸੈਸ ਗਿਨੀਜ਼ ਦਾ ਬਹੁਤ ਜ਼ਿਆਦਾ ਹਾਰਡ ਹੈ। That is why it is Guinness World Record, ਹੈ ਨਾ, because Guinness world record ਤੋਂ ਉੱਪਰ ਕੋਈ ਵੀ ਰਿਕਾਰਡ ਨਹੀਂ ਹੈਗਾ ਦੁਨੀਆ ਦੇ ਵਿੱਚ।
ਹੂੰ ਹੂੰ ਹੂੰ
ਸੋ ਜਦੋਂ ਆਪਾਂ ਐਪਲੀਕੇਸ਼ਨ ਸਬਮਿਟ ਕੀਤੀ, ਸਿਰਫ ਐਪਲੀਕੇਸ਼ਨ ਐਕਸੈਪਟ ਕਰਨ ਨੂੰ ਉਹਨਾਂ ਨੇ 3 ਮੰਥਸ ਲਗਾਏ।
ਓਕੇ
3 ਮੰਥਸ ਬਾਅਦ ਸਾਨੂੰ ਐਪਲੀਕੇਸ਼ਨ ਦਾ ਅਪਰੂਵਲ ਆਇਆ, ਬਟ ਉਹਨਾਂ ਦੀ ਜਿਹੜੀ ਚੈੱਕਲਿਸਟ ਹੈ, that is huge.
ਹੂੰ ਹੂੰ
ਉਸ 'ਚ ਘੱਟੋ ਘੱਟ 20-25 ਮਤਲਬ ਅਲੱਗ-ਅਲੱਗ ਚੈੱਕਲਿਸਟ ਦੇ ਪਾਰਟਸ ਹੈਗੇ ਆ।
ਹੂੰ
ਉਹਦੇ ਵਿੱਚ ਆਲਮੋਸਟ 40-50 ਵੀਡੀਓਜ਼ ਦੀ ਡਿਮਾਂਡ ਹੁੰਦੀ ਹੈ ਉਹਨਾਂ ਦੀ, ਇੱਕ ਇੱਕ ਚੀਜ਼ ਦੀ, ਜਿਵੇਂ ਇਲਸਟ੍ਰੇਸ਼ਨ।
ਹੂੰ ਤੁਸੀਂ ਸਾਰੀਆਂ ਪ੍ਰੋਵਾਈਡ ਕੀਤੀਆਂ? ਹਾਂ
ਯੈਸ, ਹਾਂਜੀ। ਸੋ 2 ਮਿੰਟਸ ਤੋਂ ਲੈ ਕੇ 20 ਮਿੰਟਸ ਦੀ ਵੀਡੀਓਜ਼ ਹੈਗੀਆਂ ਉਹਦੇ ਵਿੱਚ।
ਹੂੰ ਹੂੰ
ਉਸ 'ਚ ਸਟਾਰਟਿੰਗ ਫਰੋਮ ਕਿ ਜਿਹੜੀ ਇਹ 3 ਸਾਲ ਤੇ ਹਨੂਮਾਨ ਚਾਲੀਸਾ ਦੇਖ ਕੇ ਬੋਲ ਰਹੀ ਹੈ, ਸਟਾਰਟਿੰਗ ਫਰੋਮ ਕਿ 2 ਸਾਲ ਤੇ ਇਹ ਕਾਰਡਸ ਰੈਕਗਨਾਈਜ਼ ਕਰ ਰਹੀ ਹੈ।
ਹੂੰ ਤੁਹਾਡੇ ਕੋਲ ਸਾਰੀਆਂ ਸੀਗੀਆਂ?
ਹਾਂਜੀ, ਸਾਡੇ ਕੋਲ ਸਾਰੀਆਂ ਸੀਗੀਆਂ, because ਅਸੀਂ ਪਹਿਲਾਂ ਵੀ ਇੰਟਰਨੈਸ਼ਨਲ ਬੁੱਕ ਆਫ ਰਿਕਾਰਡਸ ਲਈ ਅਪਲਾਈ ਕੀਤਾ ਹੋਇਆ ਸੀਗਾ।
ਹਾਂ ਹਾਂ ਠੀਕ
ਸੋ ਸਾਡੇ ਕੋਲ ਸੀਗਾ, ਪਲੱਸ ਜਿਹੜੀ ਡਰਾਇੰਗ ਕਰਦੇ ਦੀ, ਇਲਸਟ੍ਰੇਸ਼ਨ ਬਣਾਉਣ ਦੀ ਸਾਰੀ ਵੀਡੀਓਜ਼, ਪਲੱਸ ਇਹਦੀ ਜਿਹੜੀ ਬੁੱਕ ਲਿਖਣ ਦੀ ਵੀਡੀਓਜ਼, ਇੱਕ ਇੱਕ ਚੀਜ਼ ਦੀ ਉਹਨਾਂ ਨੇ ਡਿਟੇਲ ਵੀਡੀਓ ਸਾਡੇ ਕੋਲ ਮੰਗਵਾਈ ਔਰ ਬਹੁਤ ਜ਼ਿਆਦਾ ਹੀ ਉਹਨਾਂ ਦਾ ਸਟ੍ਰਿਕਟ ਉਹ ਹੈਗਾ, because it is again ਕਿਉਂਕਿ ਗਿਨੀਜ਼ ਵਰਲਡ ਰਿਕਾਰਡ ਹੈ।
ਹਾਂ ਹੂੰ ਹੂੰ
ਔਰ 3 ਮੰਥਸ ਬਾਅਦ ਫਿਰ ਸਾਨੂੰ ਮੇਲ ਆਇਆ ਕਿ ਫਾਈਨਲੀ ਸਾਡਾ ਜਿਹੜਾ ਹੈਗਾ ਰਿਕਾਰਡ ਐਕਸੈਪਟ ਹੋ ਗਿਆ।
ਜੀ
ਔਰ ਉਸ ਤੋਂ ਬਾਅਦ 20-25 ਦਿਨ ਬਾਅਦ ਸਾਨੂੰ ਆਫੀਸ਼ੀਅਲ ਸਰਟੀਫਿਕੇਟ, ਜਿਹੜਾ ਇਹਨਾਂ ਦਾ ਹੈੱਡਕੁਆਰਟਰਸ ਹੈਗਾ ਇੰਗਲੈਂਡ ਦੇ ਵਿੱਚ, ਉੱਥੋਂ ਸਾਨੂੰ ਆਫੀਸ਼ੀਅਲੀ ਸਰਟੀਫਿਕੇਟ ਆਇਆ।
ਜੀ ਜੀ ਜੀ। ਮੈਮ, ਘਰ ਦਾ ਮਾਹੌਲ ਵੀ ਇਸ ਤਰ੍ਹਾਂ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ। ਤੁਹਾਡੇ ਘਰ ਦਾ ਮਾਹੌਲ ਇਸੇ ਤਰ੍ਹਾਂ ਸੀਗਾ, ਪਾਠ ਪੂਜਾ ਵਾਲਾ ਸੀਗਾ? ਤੁਸੀਂ ਆਪਣੀ ਬੱਚੀ ਨੂੰ ਫੋਨ ਦੇਣ ਦੀ ਬਜਾਏ ਬੁੱਕ ਹੱਥ ਦੇ ਵਿੱਚ ਫੜਾਈ?
ਹਾਂਜੀ ਸਰ, ਐਕਚੁਅਲੀ ਸਾਨੂੰ ਇਹ ਫੋਨ ਤੋਂ ਤਾਂ ਸਾਨੂੰ ਬਹੁਤ ਜ਼ਿਆਦਾ ਅਸੀਂ ਡਰਦੇ ਹਾਂ, ਮਤਲਬ ਕਿ ਬਸ ਸ਼ੁਰੂ ਹੀ ਨਾ ਹੋਏ।
ਹਾਂ ਹਾਂ ਜੀ
ਇਸ ਲਈ ਸਾਡੀ ਪੂਰੀ ਕੋਸ਼ਿਸ਼ ਸੀਗੀ ਕਿ ਫੋਨ ਨਾ ਫੜਾਈਏ ਤੇ ਉਹਦੇ ਲਈ ਜਦ ਫੋਨ ਨਹੀਂ ਦੇਣਾ ਤੇ ਬੱਚੇ ਨੂੰ ਫਿਰ ਕਿਤੇ ਤਾਂ ਇੰਗੇਜ ਬੱਚਾ ਹੋਣਾ ਚਾਹੀਦਾ।
ਹਾਂ ਬਿਲਕੁਲ। ਹੂੰ ਹੂੰ ਹਾਂ।
ਫਿਰ ਜਿਹੜੀ ਉਹਦੀ ਆਪਣੀ ਰੁਚੀ ਸੀ, ਅਸੀਂ ਉਹਨੂੰ ਹੀ ਵਧਾਵਾ ਦਿੱਤਾ ਤੇ
ਘਰ ਦੇ ਵਿੱਚ ਰੋਜ਼ ਆਰਤੀ ਹੁੰਦੀ ਸੀ?
ਹਾਂਜੀ, ਆਰਤੀ ਸਾਡੇ ਘਰ 'ਚ ਰੋਜ਼ ਹੁੰਦੀ ਹੈ ਸਰ, ਅਤੇ ਜੇ ਬਾਈ ਚਾਂਸ ਕਿਸੇ ਕਾਰਨ ਨਾਲ ਆਰਤੀ ਨਹੀਂ ਵੀ ਹੋ ਰਹੀ, ਕਿਉਂਕਿ ਆਰਤੀ ਲੰਬੀ ਹੁੰਦੀ ਹੈ, ਤਾਂ ਅਸੀਂ ਜੋਤ ਜ਼ਰੂਰ ਚਲਾਉਂਦੇ ਸੀ।
ਹਾਂ ਹੂੰ ਹੂੰ ਜੀ ਹਾਂ।
ਕੋਈ ਵੀ ਦਿਨ ਸਾਡੇ ਘਰ 'ਚ ਇੱਦਾਂ ਨਹੀਂ ਹੁੰਦਾ ਜਦ ਜੋਤ ਨਾ ਚੱਲੇ।
ਤੇ ਅਨਾਇਸ਼ਾ ਰੋਜ਼ ਉਸ ਚੀਜ਼ ਨੂੰ ਦੇਖਦੀ ਸੀ?
ਹਾਂਜੀ, ਅਨਾਇਸ਼ਾ ਤੇ ਉਹਦੀ ਛੋਟੀ ਸਿਸਟਰ ਨਿਹਿਰਾ ਦੋਨੋਂ ਜੋਤ ਦੇਖਦੇ ਨੇ ਤੇ ਹੁਣ ਉਹਨਾਂ ਨੂੰ ਵੀ ਬਹੁਤ ਸ਼ੌਕ ਹੈ।
ਹਾਂ ਹਾਂ
ਉਹ ਉਹਨਾਂ ਲਈ ਨਾਰਮਲ ਹੈ ਉਹ ਗੱਲ, ਉਹ ਜੋਤ ਦੇਖਦੇ ਹੈ ਰੋਜ਼ ਕਿ ਇਹ ਇੰਪੋਰਟੈਂਟ ਹੈ, ਇਹ ਹੋਗਾ ਹੀ, ਉਹਨਾਂ ਨੂੰ ਪਤਾ ਹੈ।
ਹਾਂ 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 ਹਾਂ
ਤੇ ਜਿਹੜਾ ਇਹਦਾ ਸੰਸਕ੍ਰਿਤ ਸਿੱਖਣ ਦਾ ਪਾਰਟ ਹੈ ਕਿ ਜਿਵੇਂ ਤੁਸੀਂ ਹੁਣੇ ਕਹਿ ਰਹੇ ਸੀ ਕਿ ਸੰਸਕ੍ਰਿਤ ਬਹੁਤ ਔਖੀ ਹੈ, ਔਖੀ ਤੋਂ ਔਖੀ ਚੀਜ਼ ਜੇ ਕਿਸੇ ਵੀ ਬੱਚੇ ਨੂੰ ਸਿਖਾਣੀ ਹੈ, ਇਹਦੀ ਤਾਂ ਰੁਚੀ ਸੀਗੀ, ਪਰ ਜੇ ਕਿਸੇ ਵੀ ਬੱਚੇ ਦੀ ਜਿਹਦੀ ਇੰਨੀ ਰੁਚੀ ਨਾ ਵੀ ਹੋਏ, ਉਹ ਜਦ ਰਾਤ ਨੂੰ ਨੀਂਦ 'ਚ ਜਾ ਰਿਹਾ ਨਾ, ਪਹਿਲੇ 10 ਮਿੰਟਾਂ 'ਚ ਉਹਦੇ ਕੰਨ 'ਚ ਬੋਲਣ ਨਾਲ ਉਹ ਬਹੁਤ ਜਲਦੀ ਸਿੱਖ ਜਾਂਦਾ ਹੈ।
ਹੂੰ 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 ਜੀ ਹਾਂ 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 ਹੂੰ ਹਾਂ ਹਾਂ
ਇਹਨੂੰ ਹੀ ਸਬਕੌਂਸ਼ੀਅਸ ਕੰਡੀਸ਼ਨਿੰਗ ਜਿਹੜੀ ਡਾਕਟਰ ਸਾਹਿਬ ਮੈਂਸ਼ਨ ਕਰ ਰਹੇ ਸੀ। ਇੱਕ ਤਾਂ ਰਾਤ ਨੂੰ ਸੌਣ ਲੱਗਿਆਂ ਉਹਦੇ ਕੰਨ 'ਚ ਚਲੇ ਜੇ, ਇੱਕ ਜਦੋਂ ਬੱਚਾ ਸਵੇਰੇ ਉੱਠਦਾ ਉਹਨੂੰ ਬਹੁਤ ਹੀ ਪਿਆਰ ਨਾਲ ਹੱਗ ਕਰਕੇ, ਪਿਆਰ ਕਰਕੇ ਜਦੋਂ ਆਪਾਂ ਉਠਾਉਂਦੇ ਹਾਂ, ਬੱਚਾ ਬੜੇ ਰਿਲੈਕਸਡ ਸਟੇਟ ਆਫ ਮਾਈਂਡ 'ਚ ਹੁੰਦਾ ਤੇ ਸਬਕੌਂਸ਼ੀਅਸ ਉਸ ਵੇਲੇ ਐਕਟਿਵ ਹੁੰਦਾ when they fall asleep and when they wake up.
ਹਾਂ ਹੂੰ ਹੂੰ ਬਿਲਕੁਲ ਜੀ ਹਾਂ ਜੀ
ਉਸ ਟਾਈਮ ਤੇ ਜੋ ਵੀ ਉਹਨਾਂ ਦੇ ਕੰਨ 'ਚ ਪਾ ਦਿਓ, ਪੂਰਾ ਦਿਨ ਉਹਨਾਂ
ਹੂੰ
ਦੇ ਦਿਮਾਗ 'ਚ ਘੁੰਮਦਾ ਰਹਿੰਦਾ।
ਹਾਂ। Ma'am, as a working parent, ਔਰ ਉਹ ਵੀ ਡਾਕਟਰ ਪ੍ਰੋਫੈਸ਼ਨ ਹੈ ਜਿਸ 'ਚ 24 ਘੰਟੇ ਤੁਹਾਨੂੰ ਨਹੀਂ ਪਤਾ ਤੁਸੀਂ ਕਦੋਂ ਵੀ ਤੁਹਾਨੂੰ ਕਾਲ ਆਉਂਦੀ ਹੈ, ਐਮਰਜੈਂਸੀ ਹੈ, ਤੁਹਾਨੂੰ ਜਾਣਾ ਪੈਂਦਾ, ਕਿਸ ਤਰ੍ਹਾਂ ਫਿਰ ਬੱਚੇ ਦੀ ਇਸ ਤਰੀਕੇ ਨਾਲ ਪਰਵਰਿਸ਼ ਕੀਤੀ? ਬੱਚੇ ਨੂੰ ਲੈ ਕੇ ਕੀ ਸ਼ੌਂਕ ਸੀਗਾ?
ਸਰ, ਡਾਕਟਰ ਸਾਹਿਬ ਗੈਸਟ੍ਰੋਐਂਟਰੋਲੋਜਿਸਟ ਹੈ, ਮੈਂ ਸਕਿਨ ਸਪੈਸ਼ਲਿਸਟ ਹਾਂ।
ਹਾਂ ਹਾਂ
ਮੇਰੀ ਬ੍ਰਾਂਚ 'ਚ ਇੰਨੀ ਐਮਰਜੈਂਸੀ ਨਹੀਂ ਹੈ ਤੇ ਅਸੀਂ ਆਪਣੇ ਟਾਈਮਿੰਗਸ ਦੋਨਾਂ ਨੇ ਇਸ ਹਿਸਾਬ ਨਾਲ ਰੱਖੇ ਹੈ ਕਿ ਬੱਚਿਆਂ ਦੇ ਜਿਹੜੇ ਆਵਰਸ ਹੈ ਉਹ ਅਸੀਂ ਕਿਸੇ ਵੀ ਤਰ੍ਹਾਂ ਨਾਲ ਫਿਕਸਡ ਰੱਖੇ ਹੋਏ ਹੈ।
ਹਾਂ ਜੀ ਹਾਂ ਹੂੰ
ਸਾਡੀ ਪੂਰੀ ਕੋਸ਼ਿਸ਼ ਹੈ ਕਿ ਡਿਸਪਾਈਟ ਦਾ ਪ੍ਰੋਫੈਸ਼ਨ ਬੱਚੇ ਨੂੰ ਉਹਦਾ ਜਿਹੜਾ ਡਿਊ ਟਾਈਮ ਹੈ ਅਸੀਂ ਕਿਸੇ ਵੀ ਤਰ੍ਹਾਂ ਜ਼ਰੂਰ ਦਈਏ।
ਹਾਂ ਹੂੰ। ਸਰ, ਇੱਕ ਵਾਰੀ ਬੁੱਕ ਖੋਲ ਕੇ ਦਿਖਾਓਗੇ ਕਿ ਕੀ ਕੀ ਬੱਚੀ ਨੇ ਲਿਖਿਆ ਤੇ ਕੀ ਕੀ ਬਣਾਇਆ ਹੈ?
ਹਾਂਜੀ, ਇਹ ਸੋ ਬੁੱਕ ਦਾ ਟਾਈਟਲ ਹੈਗਾ My Journey of Learning 100 Shlokas: Baby Steps to Success.
ਹਾਂ ਹਾਂ ਹਾਂ
ਸੋ ਇਹ ਇਨੀਸ਼ੀਅਲ ਪੇਜਸ ਹੈਗੇ, ਮੈਂ ਟਰਨ ਕਰ ਲੈਣਾ।
ਹਾਂ ਜੀ ਜੀ ਜੀ।
ਇਹ ਫਸਟ ਵਨ ਜਦੋਂ ਦੱਸ ਰਹੇ ਸੀ ਤੁਸੀਂ 8 ਮਹੀਨਿਆਂ ਦੀ ਜਦੋਂ ਬੱਚੀ ਸੀ, ਇਹਦੇ ਮੂੰਹ ਚੋਂ ਨਿਕਲਿਆ ਸੀ।
ਹਾਂਜੀ, ਸੋ ਉਹਦੀ ਸਟਾਰਟਿੰਗ ਇਦਾਂ ਹੋਈ ਸੀ, ਓਮ ਜੈ ਜਗ ਜਦੋਂ ਉਹਨੇ ਬੋਲਿਆ ਸੀਗਾ, ਔਰ ਉਹਦੇ ਨਾਲ ਦੀ ਇਲਸਟ੍ਰੇਸ਼ਨ ਹੈਗੀ ਹੈ ਕਿ ਇੱਕ ਬੱਚਾ ਹੈਗਾ ਆਪਣੀ ਮਾਂ ਦੀ ਗੋਦੀ ਦੇ ਵਿੱਚ।
ਹੈ। ਹਾਂ ਜੀ। ਇਹ ਸਾਰੀ ਜਿਹੜੀ ਪੇਂਟਿੰਗਸ ਨੇ ਵੀ ਇਸ ਨੇ ਅਨਾਇਸ਼ਾ ਨੇ ਬਣਾਇਆ?
ਹਾਂਜੀ, ਟੋਟਲੀ ਟੋਟਲੀ।
ਹਾਂ, ਠੀਕ ਹੈ।
ਉਹੀ ਮੈਂ ਜਿਵੇਂ ਤੁਹਾਨੂੰ ਦੱਸ ਰਿਹਾ ਸੀਗਾ ਨਾ ਕਿ ਇਹ ਇੱਕ ਇੱਕ ਚੀਜ਼ ਦੀ recording we have to send ਇਹਦੇ ਲਈ, ਰਿਕਾਰਡ ਲਈ।
ਹਾਂ ਹਾਂ ਰਿਸਾਈਟ ਕਰਦੇ ਹੋਏ? ਹਾਂ, ਬਣਾ ਰਹੀ ਹੈ, ਬਣਾਈ, ਓਕੇ, ਠੀਕ ਹੈ, ਓਕੇ।
ਨਹੀਂ, ਜਿਹੜੀ ਰਿਕਾਰਡਿੰਗ ਆਫ ਬਣਾਈ। ਹਾਂਜੀ, ਆਲ ਦਾ ਇਲਸਟ੍ਰੇਸ਼ਨਸ। ਹਾਂਜੀ,
ਤੇ ਜੇ ਤੁਸੀਂ ਦੇਖੋ ਨਾ, ਮਤਲਬ ਇਹਦੇ 'ਚ ਪਰਫੈਕਸ਼ਨ ਗੋਲ ਨਹੀਂ ਸੀਗਾ।
ਹਾਂ, ਬਿਲਕੁਲ, ਹਾਂ
ਦ ਗੋਲ ਵਾਸ ਨਾਟ ਕਿ ਬਹੁਤ ਅੱਛੀ ਬਣਨੀ ਚਾਹੀਏ।
ਹਾਂ
ਦੇਖੋ ਤੁਸੀਂ, ਟੇਢੀ ਮੇਢੀ ਜਿਵੇਂ ਵੀ ਉਹਨੇ ਬਣਾਈ ਹੈ,
ਜਿਵੇਂ ਬੱਚਾ ਬਣਾਉਂਦਾ ਹੈ।
ਬਿਲਕੁਲ, ਹਾਂ
ਜਿਵੇਂ ਵੀ ਬਣਾਉਂਦਾ, ਬਸ ਉਹਨੂੰ ਪ੍ਰੇਰਿਤ ਕਰਨਾ, ਉਹਨੇ ਆਪਣੀ ਜਗਿਆਸਾ ਜਤਾਈ ਤਾਂ ਜਿਵੇਂ ਵੀ ਟੇਢੀ ਮੇਢੀ ਬਣਾਈ ਹੈ ਉਹਨੇ, ਉਹਨੂੰ ਬਸ ਐਪਰੀਸ਼ੀਏਟ ਕਰਨਾ ਜ਼ਰੂਰੀ ਹੈ।
ਹਾਂ ਹਾਂ ਹਾਂ। ਅਨਾਇਸ਼ਾ ਨੂੰ, ਅਨਾਇਸ਼ਾ ਬੇਟਾ ਇੱਧਰ ਆਇਓ, इधर आओ।
ਅਨਾਇਸ਼ਾ, ਇਧਰ ਆ।
मैं
हाँ, आप कैसे हो?
ठीक हूँ।
कौन सी क्लास में पढ़ते हो?
क्लास 1।
कौन से स्कूल में?
Satpal Mittal.
अच्छा, आपने जो दो बुक्स लिखी हैं उनके टाइटल्स के नेम क्या हैं?
My journey of learning 100 shlokas, how to learn 100 shlokas easy.
हाँ, कैसा लगा आपको बुक लिख के? आप ऑथर बन गए, ऑथर अनायशा, कैसा लग रहा है अब आपको?
अच्छा।
अच्छा लग रहा है। बड़े होकर क्या बनना चाहते हो? ऑथर बनना चाहते हो?
और डॉक्टर।
डॉक्टर भी? तो डॉक्टर बनोगे कि ऑथर बनोगे?
दोनों।
दोनों कैसे बन जाओगे?
डॉक्टर बन, दोनों भी बन सकते।
बन सकते हैं? हाँ, मेरे को तो लगता है कि नहीं बन सकते, एक ही चीज बन सकते हैं।
बन सकते हैं, दोनों बन सकते हैं। एक पहले ऑथर बनूंगी, फिर डॉक्टर, और बड़े होके जर्नलिस्ट।
हाँ, कितना बड़ा होना और?
इतना बड़ा जितने बड़े मेरे स्मायरा दीदी है।
<laughs> वो कौन है?
मेरी कजन।
अच्छा, तो अब ऑथर आप अभी बने नहीं?
बनी हूँ।
इधर आगे आओ। ऑथर अभी बने नहीं, आप कह रहे हो बड़े होकर बनना ऑथर, फिर ऑथर तो अभी नहीं बन गए आप।
अभी बनी हूँ।
हाँ, तो फिर बड़े होकर क्या बनोगे?
बड़े होके डॉक्टर।
अभी तो कह रहे थे ऑथर और डॉक्टर दोनों बनना है।
डॉक्टर।
<laughs> ਮੈਮ, ਅੱਜ ਕੱਲ੍ਹ ਦੀ ਸੁਸਾਇਟੀ ਦੇ ਵਿੱਚ ਜਿਹੜੇ ਬੱਚੇ ਨੇ ਉਹ ਫੋਨਸ ਤੇ ਜ਼ਿਆਦਾ ਐਡਿਕਟਡ ਹੁੰਦੇ ਨੇ, ਸਕਰੀਨ ਟਾਈਮਿੰਗ ਉਹਨਾਂ ਦੀ ਬਹੁਤ ਜ਼ਿਆਦਾ ਹੋ ਚੁੱਕੀ ਹੈ। ਤੁਸੀਂ ਕਿਸ ਤਰ੍ਹਾਂ ਕੋਸ਼ਿਸ਼ ਕਰਦੇ ਹੋ ਕਿ ਸਕਰੀਨ ਟਾਈਮਿੰਗ ਜਿਹੜੀ ਹੈ ਉਹ ਘੱਟ ਹੋਵੇ?
ਸਰ, ਸਕਰੀਨ ਟਾਈਮ ਘਟਾਉਣ ਲਈ ਨਾ ਪਹਿਲੀ ਪਹਿਲੀ ਗੱਲ ਤਾਂ ਬਹੁਤ, it is a very difficult thing, ਅੱਜ ਦੇ ਟਾਈਮ 'ਚ ਔਖਾ ਹੈ।
ਹੂੰ ਹੂੰ
ਤੇ ਸਭ ਤੋਂ ਜ਼ਰੂਰੀ ਚੀਜ਼, ਬੱਚੇ ਦੇ ਨਾਲ ਨਾ ਬੈਠਣਾ ਪੈਂਦਾ ਹੈ, ਮਤਲਬ ਬੈਠਣਾ ਹੀ ਪਏਗਾ, ਕੋਈ ਰਿਪਲੇਸਮੈਂਟ ਨਹੀਂ ਹੈ।
ਹੂੰ ਹੂੰ
ਕੁਝ ਵੀ ਬੱਚਾ ਕਰ ਰਿਹਾ, ਉਹਨੂੰ ਹੁੰਦਾ ਮੇਰੀ ਮੰਮਾ ਜਾਂ ਪਾਪਾ ਮੇਰੇ ਨਾਲ ਬੈਠੇ ਆ ਤਾਂ ਉਹ ਕਰਦਾ ਰਹੇਗਾ।
ਹੂੰ
ਜੇ ਆਪਾਂ ਸੋਚੀਏ ਕਿ ਉਹਨੂੰ ਕੰਮ ਦੇ ਕੇ ਅਸੀਂ ਚਲੇ ਜਾਈਏ, ਤਾਂ ਇੰਨੇ ਛੋਟੇ ਬੱਚੇ ਡਿਸਟਰੈਕਟ ਤਾਂ ਹੁੰਦੇ ਨੇ। ਤੇ ਜੇ ਦੂਰ ਰੱਖਣਾ ਸਕਰੀਨਸ ਤੋਂ ਤੇ ਫਿਊਚਰ ਚ ਆਉਣ ਵਾਲੀ ਜਿਹੜੀ ਸਕਰੀਨ ਐਡਿਕਸ਼ਨ ਹੈ, ਅਸੀਂ ਆਪਣੇ ਬੱਚੇ ਨੂੰ ਜੇ ਉਹਦੇ ਤੋਂ ਪ੍ਰੋਟੈਕਟ ਕਰਨਾ ਚਾਹੁੰਦੇ ਹਾਂ ਤਾਂ ਅੱਜ ਬੈਠਣਾ ਪਏਗਾ ਬੱਚੇ ਦੇ ਨਾਲ, ਸਾਨੂੰ ਇਹ ਲੱਗਦਾ ਹੈ।
ਸਰ, 6 ਸਾਲਾਂ ਦੀ ਉਮਰ ਦੇ ਵਿੱਚ ਡਿਪਟੀ ਕਮਿਸ਼ਨਰ ਦੇ ਕੋਲ ਜਾ ਕੇ ਉਹ ਆਨਰ ਕਰਦੇ ਨੇ, ਸਾਰੇ ਪਾਸੇ ਵਾਹਵਾਹੀ ਵੀ ਹੁੰਦੀ ਹੈ, ਕਿਸ ਤਰ੍ਹਾਂ ਦਾ ਲੱਗਿਆ? ਮਾਂ-ਬਾਪ ਹੋਣ ਦੇ ਨਾਤੇ ਮਾਣ ਮਹਿਸੂਸ ਹੋਇਆ?
ਡੈਫੀਨਿਟਲੀ ਬਹੁਤ ਅੱਛਾ ਲੱਗਦਾ ਹੈ, but I think bottom line ਇੱਥੇ ਮਾਨ ਜਿਹੜਾ ਹੈਗਾ ਉਹ ਤਾਂ ਡੈਫੀਨਿਟਲੀ ਐਵਰੀਬਾਡੀ ਲਾਈਕਸ it, ਬੱਚੇ ਨੂੰ ਸਪੈਸ਼ਲੀ, because ਬੱਚੇ ਲਈ ਇਹ ਪਹਿਲੀ ਵਾਰ ਹੈ ਔਰ ਤੁਸੀਂ ਉਹਨੂੰ ਪੁੱਛੋਗੇ, ਦੱਸੇਗੀ ਕਿ ਮੈਂ ਹੈੱਡ ਨੂੰ, ਲੁਧਿਆਣਾ ਦੇ ਹੈੱਡ ਨੂੰ ਮਿਲ ਕੇ ਆ ਰਹੀ ਹਾਂ। ਸੋ ਬਹੁਤ ਅੱਛੀ ਗੱਲ ਹੁੰਦੀ ਹੈ। ਬਟ I think ਇੱਥੇ ਜਿਹੜਾ ਮੈਸੇਜ ਹੈ, it is even broader. The broader message is ਕਿ we have to get back to our roots. ਸਾਡਾ ਜਿਹੜਾ ਰੂਟਸ ਸੀਗੀਆਂ, ਉਹ ਬਹੁਤ ਸਟਰੋਂਗ ਸੀਗੀਆਂ। ਜਿਵੇਂ ਤੁਸੀਂ ਕਹਿ ਰਹੇ ਹੋ ਨਾ ਫੋਨ ਐਡਿਕਸ਼ਨ ਜਾਂ ਹੋਰ ਕੋਈ ਐਡਿਕਸ਼ਨ, ਉਹ ਐਡਿਕਸ਼ਨ ਦਾ ਸਵਾਲ ਹੀ ਨਹੀਂ ਸੀਗਾ ਜਾਂ ਚਾਂਸਸ ਬਹੁਤ ਘੱਟ ਹੁੰਦੇ ਆ। ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਦੇ ਹਾਂ, specially at such a young age, then I think ਆਪਣਾ ਜਿਹੜਾ ਬੱਚਿਆਂ ਦਾ ਫਿਊਚਰ ਹੈ ਔਰ ਪੰਜਾਬ ਦਾ ਫਿਊਚਰ ਹੈ ਔਰ ਜਿਹੜਾ ਕੰਟਰੀ ਦਾ ਫਿਊਚਰ, ਉਹ ਬਹੁਤ ਸਿਕਿਉਰ ਹੈ।
ਬਿਲਕੁਲ। अनायशा, आप डीसी मैम से मिलकर आए थे?
या।
कैसा लगा था?
कहाँ पे?
डीसी मैम से मिले थे ना आप?
आपने देखा?
हाँ, मैंने देखा था, न्यूज़पेपर पे भी देखा था आपको मैंने।
कैसे लगे आपको मैम?
अच्छा लगा मैम, वो डीसी मैम से मिलके?
आप बताओ।
क्या क्या बोला था उन्होंने आपको?
उन्होंने कलर दी थी।
अच्छा, कलर्स दी थी और?
वेफर दिए थे।
हाँ।
हमने खा लिए ना।
ਤਾਂ ਇਹ 6 ਸਾਲਾ ਬੱਚੀ ਅਨਾਇਸ਼ਾ ਗਿਨੀਸ ਵਰਲਡ ਆਫ ਰਿਕਾਰਡ ਦੇ ਵਿੱਚ ਆਪਣਾ ਨਾਮ ਦਰਜ ਕਰਾਇਆ ਤੇ ਆਪਣੇ ਮਾਪੇ ਦਾ ਜਿੱਥੇ ਨਾਮ ਵਧਾਇਆ, ਉੱਥੇ ਲੁਧਿਆਣੇ ਸ਼ਹਿਰ ਦਾ ਵੀ ਨਾਮ ਰੌਸ਼ਨ ਕੀਤਾ। ਤਾਂ ਇਹ ਸਰਟੀਫਿਕੇਟ ਹੈ। ਬਹੁਤ ਛੋਟੀ ਉਮਰ ਦੇ ਵਿੱਚ ਇਹ ਮਕਾਮ ਹਾਸਲ ਕਰਨਾ ਬੇਹੱਦ ਔਖਾ ਹੁੰਦਾ ਹੈ। ਤਾਂ ਵਧੇਰੇ ਅਪਡੇਟਸ ਲਈ ਸਾਡੇ ਨਾਲ ਜੁੜੋ। ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਸਨਮਜੀਤ ਸਿੰਘ ਭੱਲਾ, Rozana Spokesman, ਲੁਧਿਆਣਾ।